ਤੇ ਲਓ ਵੀ ਤੁਹਾਨੂੰ ਦਿਖਾਉਂਦੇ ਆ ਲੇਡੀ ਦੁਪੱਟੇ 150 ਦੇ ਦੋ ਤੇ ਨਾ ਸਟੀਲ ਦੇ ਭਾਂਡੇ। ਲਓ ਵੀ ਕੀ ਰੇਟ ਆ ਬਾਈ? ਜਿਹੜਾ ਮਰਜੀ। ਅੱਛਾ, ਜਿਹੜਾ ਬਾਈ ਥੱਲੇ ਪਏ ਨੇ 150 ਦੇ ਦੋ ਨੇ ਬਾਈ ਕਹਿੰਦਾ। ਇਹ ਕੱਢਦੇ ਨੇ ਬਾਈ ਹੁਣੀ ਗਰਮ ਗਰਮ। ਲਓ ਵੀ ਕੀ ਰੇਟ ਆ ਬਾਈ ਜਲੇਬੀ ਦਾ ਐਤਕੀ? ਜਲੇਬੀ ਦਾ ਕੀ ਰੇਟ ਆ? ਹੈ ਜੀ 150 ਰੁਪਏ ਕਿਲੋ। ਲਓ ਖਜਲਾ ਖਜਲਾ। ਲਓ ਵੀ ਹੈ ਜੀ ਉਹ ਯੂਪੀ ਦੀ। ਠੀਕ ਆ ਠੀਕ ਆ। ਬਾਕੀ ਆਹ ਦੇਖੋ, ਤੇ ਆਹ ਟ੍ਰੇਨ ਆ ਗਈ ਬੱਚਿਆਂ ਵਾਲੀ, ਤੇ ਆਹ ਆ ਗਈ ਡਰੈਗਨ ਟ੍ਰੇਨ। ਤੇ ਲਓ ਵੀ ਤੁਹਾਨੂੰ ਪੰਜਾਬੀ ਜੁੱਤੀ ਦਿਖਾਉਂਦੇ ਆ ਜਿਹੜੀ ਕਿ 100 ਰੁਪਏ ਦੀ ਆ। ਤੇ ਆਹ ਦੇਖ ਸਕਦੇ ਹੋ ਐਵੇਂ ਦੀ ਤੁਹਾਨੂੰ ਮਿਲ ਜੂ, ਬੱਚੇ ਵਾਲੀ ਮਿਲ ਜੂਗੀ, ਬਾਕੀ ਵੱਡੇ ਸਾਈਜ਼ ਵੀ ਹੈਗੇ ਹੈ ਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਸਾਰਿਆਂ ਦਾ ਅੱਜ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਪਹੁੰਚੇ ਤੀ Pind jarg. ਜਿਵੇਂ ਆਪਾਂ ਪਹਿਲੀ ਵੀਡੀਓ ਤੁਹਾਨੂੰ ਦੱਸਿਆ ਸੀ ਵੀ Jarg ਦਾ ਮੇਲਾ ਆ ਗਿਆ 18 ਮਾਰਚ ਦਾ। ਅੱਜ ਹੈਗੀ 18 ਮਾਰਚ ਦਿਨ ਮੰਗਲਵਾਰ, ਤੇ ਅੱਜ ਇੱਥੇ ਜਿਹੜਾ ਮੇਲਾ ਲੱਗਿਆ Pind jarg, ਤੇ ਪੰਜਾਬ ਦੇ ਮਸ਼ਹੂਰ ਮੇਲਾ 'ਚੋਂ ਇਹ ਵੀ ਇੱਕ ਮੇਲਾ, Mela jarg ਦਾ। ਤੇ ਤੁਸੀਂ ਸਾਰੇ ਇਹ ਮੇਲੇ ਬਾਰੇ ਸੁਣਿਆ ਹੋਊਗਾ ਤਕਰੀਬਨ ਸਾਰਿਆਂ ਨੇ। ਤਾਂ ਅੱਜ ਦਿਖਾਉਂਦੇ ਹਾਂ ਤੁਹਾਨੂੰ ਆਪਾਂ Mela jarg ਦਾ। ਸੋ ਅੱਜ ਦੀ ਵੀਡੀਓ ਨੂੰ ਆਪਾਂ ਸ਼ੁਰੂ ਕਰਦੇ ਹਾਂ, ਸੋ ਵੀਡੀਓ the and ਤੱਕ ਬਣੇ ਰਹੋ। ਜੇ ਵੀਡੀਓ ਚੰਗੀ ਲੱਗੀ ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਸੋ ਆਜੋ ਚੱਲਦੇ ਹਾਂ ਆਪਾਂ ਦਿਖਾਉਂਦੇ ਹਾਂ ਤੁਹਾਨੂੰ Mela jarg ਦਾ। ਲਓ ਜੀ ਪਹੁੰਚ ਗਏ ਆਪਾਂ ਮੇਲੇ ਤੇ, ਤੇ Mela jarg ਦਾ ਜਿਵੇਂ ਪੰਜਾਬ ਦੇ ਮਸ਼ਹੂਰ ਮੇਲਾ 'ਚ ਇੱਕ ਮੇਲਾ Jarg ਦਾ। ਤੇ ਤੁਸੀਂ ਤਕਰੀਬਨ ਇਹ ਮੇਲੇ ਬਾਰੇ ਪੜ੍ਹਿਆ ਵੀ ਹੋਊਗਾ ਤੇ ਤਕਰੀਬਨ ਸੁਣਿਆ ਵੀ ਹੋਊਗਾ ਹਨਾ। ਤੇ ਅੱਜ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਤੇ ਅੱਜ ਆ Mela jarg ਦਾ ਪਹਿਲਾ 18 ਮਾਰਚ ਤੇ ਮੰਗਲਵਾਰ ਦਿਨ ਅੱਜ। ਤੇ ਅੱਜ ਮੇਲਾ ਪਹਿਲਾ ਲੱਗਿਆ Jarg ਦਾ, ਤੇ ਇਹ ਤੋਂ ਬਾਅਦ ਲੱਗੂਗਾ ਦੂਜਾ ਮੇਲਾ ਅਗਲੇ ਮੰਗਲਵਾਰ। ਤੇ ਬਾਕੀ ਦੁਕਾਨਾਂ ਤੁਸੀਂ ਦੇਖ ਸਕਦੇ ਹੋ, ਤੇ ਉਹ ਸਾਹਮਣੇ ਉੱਧਰ ਮੰਦਿਰ ਆ, ਤੇ ਆਪਾਂ ਤੁਹਾਨੂੰ ਦਰਸ਼ਨ ਵੀ ਕਰਾਵਾਂਗੇ ਸਾਰੇ ਤੇ ਮੱਥਾ ਵੀ ਟੇਕਾਂਗੇ ਹਨਾ। ਤੇ ਲਓ ਵੀ ਤੇ ਕੁਝ ਇਸ ਤਰ੍ਹਾਂ ਦਾ ਮਾਹੌਲ ਆ ਮੇਲੇ ਦਾ ਪਹਿਲੇ ਦਿਨ ਦਾ ਸਾਰਾ, ਤੁਸੀਂ ਦੇਖ ਸਕਦੇ ਹੋ। ਬਾਕੀ ਤੁਸੀਂ ਜੇ ਆਪਣੀ ਬਾਈਕ ਤੇ ਜਾਂ ਕਾਰ ਤੇ ਆਉਂਦੇ ਤਾਂ ਤੁਹਾਨੂੰ ਉੱਥੇ ਪਾਰਕਿੰਗ ਮਿਲ ਜੂ ਬਹੁਤ ਹੀ ਆਸਾਨੀ ਤਰੀਕੇ ਨਾਲ ਨਾ, ਪਾਰਕਿੰਗਾਂ ਹੈਗੀਆਂ। ਮੈਂ ਤੁਹਾਨੂੰ ਵੀਡੀਓ ਦੇ ਐਂਡ 'ਚ ਪਾਰਕਿੰਗ ਦਿਖਾ ਵੀ ਦਊਂਗਾ ਉੱਧਰ। ਤੇ ਬਾਕੀ ਆ ਬੇਰ ਹੋ ਗਏ ਜਿਵੇਂ ਹਨਾ। ਲਓ ਵੀ ਤੇ ਆਹ ਤੁਹਾਨੂੰ ਐਵੇਂ ਸਾਰੀਆਂ ਦੁਕਾਨਾਂ ਇੱਥੇ ਮਿਲ ਜਾਣਗੀਆਂ ਜਿਵੇਂ ਲਓ ਵੀ ਆਹ ਦੇਖੋ ਐਵੇਂ ਸਾਰੀਆਂ ਦੁਕਾਨਾਂ ਮਿਲ ਜਾਣਗੀਆਂ। ਬਾਕੀ ਹਨਾ ਚੱਲਦੇ ਹਾਂ ਅੱਗੇ। ਬਾਕੀ ਆਈਸਕ੍ਰੀਮ ਹੋ ਗਈ ਜਿਵੇਂ ਐਵੇਂ, ਤੇ ਆ ਤੁਸੀਂ ਟੈਟੂ ਬਣਾ ਸਕਦੇ ਇੱਧਰੋਂ। ਲਓ ਵੀ ਟੈਟੂ ਵਾਲਾ ਬਾਈ ਵੀ ਹੈਗਾ ਇੱਥੇ, ਤੁਸੀਂ ਮੇਲੇ ਦੇ ਟੈਟੂ ਵੀ ਬਣਾ ਸਕਦੇ ਹੋ। ਬਾਕੀ ਚੱਲਦੇ ਹਾਂ ਅੱਗੇ, ਤੇ ਅੱਗੇ ਤੁਹਾਨੂੰ ਕਿਸ਼ਤੀਆਂ, ਚੰਡੋਲ, ਝੂਲੇ ਉਹ ਵੀ ਸਾਰੇ ਆਪਾਂ ਦਿਖਾਉਣੇ ਆ। ਬਾਕੀ ਐਵੇਂ ਸਾਰੀਆਂ ਤੁਹਾਨੂੰ ਹਨਾ ਦੁਕਾਨਾਂ ਜਿਹੜੀਆਂ ਉਹ ਦੇਖਣ ਨੂੰ ਮਿਲ ਜਾਣਗੀਆਂ। ਬੱਚੇ ਦੇ ਖੇਡਾਂ ਹੋ ਗਈਆਂ ਜਿਵੇਂ ਖਿਡੌਣੇ ਹੋ ਗਏ ਹਨਾ। ਬਾਕੀ ਹੋਰ ਵੀ ਕਾਫੀ ਸਮਾਨ ਤੁਹਾਨੂੰ ਜਿਹੜਾ ਦੇਖਣ ਨੂੰ ਮਿਲ ਜੂਗਾ ਜਿਵੇਂ ਤੁਸੀਂ ਦੇਖ ਸਕਦੇ ਹੋ। ਤੇ ਆਹ ਦੇਖੋ ਜਿਵੇਂ ਹਨਾ, ਲਓ ਵੀ ਐਵੇਂ ਦੀਆਂ ਸਾਰੀਆਂ ਤੁਹਾਨੂੰ ਜਿਹੜੀਆਂ ਦੁਕਾਨਾਂ ਨੇ ਮਿਲ ਜਾਣਗੀਆਂ। ਬੱਚੇ ਦੀ ਖੇਡਾਂ ਹੋ ਗਈਆਂ ਹਨਾ, ਆਹ ਸਾਰੀਆਂ ਚੀਜ਼ਾਂ ਤੁਹਾਨੂੰ ਜਿਹੜੀਆਂ ਮਿਲ ਜਾਣਗੀਆਂ। ਤੇ ਬਾਕੀ ਆ ਜਾਓ ਚੱਲਦੇ ਹਾਂ ਅੱਗੇ। ਤੇ ਬਾਕੀ ਸਾਹਮਣੇ ਆ ਗਿਆ ਮੰਦਿਰ, ਤੁਸੀਂ ਦੇਖ ਸਕਦੇ ਹੋ ਨਾ, ਤੇ ਤੁਹਾਨੂੰ ਆਪਾਂ ਉਹਦੇ ਵੀ ਦਰਸ਼ਨ ਕਰਾਵਾਂਗੇ ਸਾਰੇ। ਲਓ ਜੀ ਤੇ ਆ ਜਾਓ ਚੱਲਦੇ ਹਾਂ ਅੱਗੇ।
ਤੇ ਦੂਜਾ ਮੇਲਾ ਵੱਧ ਭਰੂਗਾ, ਇਹ ਮੇਲੇ ਇਕੱਠ ਘੱਟ ਹੋਊਗਾ ਕਿਉਂਕਿ ਪਹਿਲਾ ਮੇਲਾ ਹੈ ਤੇ ਦੂਜਾ ਮੇਲਾ ਹੀ ਵੱਧ ਭਰਦਾ ਹੁੰਦਾ। ਤੇ ਬਾਕੀ ਗੰਨੇ ਦਾ ਰਸ ਪੀ ਸਕਦੇ ਹੋ ਤੁਸੀਂ। ਲਓ ਜੀ, ਬਾਕੀ ਆ ਕੱਪੜੇ ਦੀ ਆ ਗਈਆਂ ਕੁਛ ਹਨਾ, ਤੁਹਾਨੂੰ ਕੱਪੜੇ ਵੀ ਮਿਲ ਜਾਣਗੇ ਜਿਵੇਂ ਤੁਸੀਂ ਦੇਖ ਸਕਦੇ ਹੋ। ਲਓ ਵੀ ਸਾਰੇ ਇਹ ਲੇਡੀਜ਼ ਨੇ ਬਾਈ, ਲੇਡੀਜ਼। ਲਓ ਜੀ, ਆਹ ਕੱਪੜੇ ਹੋ ਗਏ ਹਨਾ, ਸੈਂਡਲ ਹੋ ਗਏ ਬੱਚਿਆਂ ਦੇ, ਦੁਪੱਟੇ ਹੋ ਗਏ ਸਾਰੇ, ਇਹ ਵੀ ਤੁਹਾਨੂੰ ਇੱਥੇ ਜਿਹੜੀਆਂ ਦੁਕਾਨਾਂ ਦੇਖਣ ਨੂੰ ਮਿਲ ਜਾਣਗੀਆਂ। ਬਾਕੀ ਆ ਜਵੈਲਰੀ ਦੇ ਹੋ ਗਈਆਂ, ਪਰਸ ਹੋ ਗਏ ਸਾਰੇ ਹਨਾ, ਜਿਵੇਂ ਤੁਸੀਂ ਦੇਖ ਸਕਦੇ ਹੋ। ਲਓ ਜੀ, ਆਹ ਪਰਸ ਹੋ ਗਏ ਜਿਵੇਂ ਜੀ, ਬਾਕੀ ਜਵੈਲਰੀ ਹੋ ਗਈ ਜਿਵੇਂ ਨਾ, ਬਾਕੀ ਆਹ ਸਾਰਾ ਸਮਾਨ ਹੋ ਗਿਆ ਜਿਵੇਂ। ਲਓ ਜੀ, ਐਵੇਂ ਦਾ ਤੁਹਾਨੂੰ ਸਾਰਾ ਜਿਹੜਾ ਉਹ ਦੇਖਣ ਨੂੰ ਮਿਲ ਜੂਵੇ ਮੇਲੇ ਦੇ ਵਿੱਚ ਨਾ। ਲਓ ਜੀ, ਬਾਕੀ ਛੱਲੇ ਵਗੈਰਾ, ਘੜੀਆਂ, ਜਵੈਲਰੀ ਹੋ ਗਈ ਹੈ ਨਾ, ਤੇ ਬਾਕੀ ਹੋਰ ਵੀ ਕਾਫੀ ਕੁਛ ਤੁਸੀਂ ਦੇਖ ਸਕਦੇ ਹੋ, ਕਲਿੱਪਰ ਵਗੈਰਾ ਹੋ ਗਏ ਹੈ ਨਾ, ਐਵੇਂ ਸਾਰਾ ਤੁਹਾਨੂੰ ਜਿਹੜਾ ਉਹ ਦੇਖਣ ਨੂੰ ਮਿਲ ਜੂ। ਬਾਕੀ ਬੱਚਿਆਂ ਦੀਆਂ ਖੇਡਾਂ ਵੀ ਤੁਹਾਨੂੰ ਮਿਲ ਜਾਣਗੀਆਂ, ਜਿਵੇਂ ਆਹ ਦੇਖ ਸਕਦੇ ਹੋ ਸਾਰੀਆਂ ਤੁਸੀਂ। ਲਓ ਜੀ, ਐਵੇਂ ਤੁਹਾਨੂੰ ਬਹੁਤ ਸਾਰੀਆਂ ਦੁਕਾਨਾਂ ਜਿਹੜੀਆਂ ਉਹ ਦੇਖਣ ਨੂੰ ਮਿਲ ਜਾਣਗੀਆਂ। ਤੇ ਬਾਈ ਉਹਨਾਂ ਸੇਲ ਆਈ ਆ 20 ਰੁਪਏ, 30 ਰੁਪਏ ਸਾਰੀ। ਲਓ ਜੀ, ਤੇ ਆਜੋ ਚੱਲਦੇ ਹਾਂ ਅੱਗੇ, ਹੋਰ ਦੇਖਦੇ ਹਾਂ ਆਪਾਂ ਮੇਲਾ ਇਹ ਤੇ ਦਿਖਾਉਂਦੇ ਹਾਂ ਤੁਹਾਨੂੰ ਸਾਰਾ ਆਪਾਂ ਮੇਲਾ। ਬਾਕੀ ਆਹ ਸਾਰੀਆਂ ਤੁਹਾਨੂੰ ਸ਼ੌਪ ਵਗੈਰਾ ਐਵੇਂ ਸਾਰੀਆਂ ਮਿਲ ਜਾਣਗੀਆਂ, ਤੁਸੀਂ ਦੇਖ ਸਕਦੇ ਹੋ ਨਾ। ਲਓ ਜੀ, ਬਾਕੀ ਆਹ ਦੇਖੋ ਇੱਧਰ ਨਾ, ਤੇ ਆਜੋ ਚੱਲਦੇ ਹਾਂ ਆਪਾਂ ਅੱਗੇ। ਐਵੇਂ ਦੀਆਂ ਤੁਹਾਨੂੰ ਜਿਹੜੀਆਂ ਸਾਰੀਆਂ ਦੁਕਾਨਾਂ ਨੇ ਮਿਲ ਜਾਣਗੀਆਂ ਦੇਖਣ ਨੂੰ। ਤੇ ਇਕੱਠ ਵੇ ਫੇਰ ਵੀ ਵੈਸੇ ਕਾਫੀ ਹੋ ਗਿਆ, ਜਿਵੇਂ ਪਹਿਲਾ ਮੇਲਾ ਤਾਂ ਫੇਰ ਵੀ ਇਕੱਠ ਕਾਫੀ ਹੋ ਗਿਆ। ਤੇ ਆਹ 20 ਰੁਪਏ 30 ਰੁਪਏ ਸੇਲ ਲਾਈ ਆ ਬਾਈ ਉਹਨਾਂ ਨੇ ਸਾਰੀ, ਦੇਖ ਸਕਦੇ ਹੋ। ਲਓ ਵੀ ਆਹ ਦੇਖੋ ਨਾ, ਤੇ ਆਹ ਬਾਈ ਉਹਨਾਂ ਨੇ ਸੇਲ ਲਾਈ ਹੋਈ ਆ ਸਾਰੀ। ਲਓ ਜੀ, 20 ਰੁਪਈਆ, 20 ਰੁਪਈਏ, 20 ਰੁਪਈਏ, 20 ਰੁਪਏ ਬਾਈ, 20 ਰੁਪਈਏ। ਲਓ ਵੀ ਜਿਹੜਾ ਮਰਜ਼ੀ ਲਓ ਬਾਈ ਕਹਿੰਦਾ ਜਿਹੜਾ ਮਰਜ਼ੀ ਲੈ ਜਾਓ, 20 ਰੁਪਈਏ ਆ। ਬਾਕੀ ਤੁਸੀਂ ਦੇਖ ਸਕਦੇ ਹੋ ਸਾਰਾ ਘਰੇਲੂ ਸਮਾਨ ਹੋ ਗਿਆ ਨਾ, ਜਿਵੇਂ ਡੇਲੀ ਯੂਜ਼ ਵਾਲਾ ਹੋ ਗਿਆ, ਨੇਲ ਪਾਲਿਸ਼ਾਂ ਹੋ ਗਈਆਂ, ਬਾਕੀ ਹੋਰ ਤੁਸੀਂ ਦੇਖ ਸਕਦੇ ਹੋ ਸਾਰਾ। ਬਾਕੀ ਆਹ ਚੈਨੀ ਵਗੈਰਾ ਹੋ ਗਈ ਹੈ ਨਾ, ਬਾਕੀ ਜਵੈਲਰੀ ਹੋ ਗਈ ਜਿਵੇਂ, ਤੇ ਗੁੱਤ ਬਟਨ ਹੋ ਗਏ ਨਾ, ਐਵੇਂ ਸਾਰਾ ਤੁਹਾਨੂੰ ਮਿਲ ਜੂਗਾ, ਤੁਸੀਂ ਦੇਖ ਸਕਦੇ ਹੋ। ਲਓ ਜੀ, ਤੇ ਆ ਜਾਓ ਚੱਲਦੇ ਹਾਂ ਅੱਗੇ। ਤੇ ਬਾਕੀ ਆ ਇੱਧਰ ਐਨਕਾਂ ਹੋ ਗਈਆਂ ਜਿਵੇਂ, ਤੇ ਬਾਕੀ ਪਰਸ ਹੋ ਗਏ ਨਾ ਸਾਰੇ। ਲਓ ਜੀ, ਆਹ ਲੇਡੀ ਪਰਸ ਪਏ ਨੇ ਸਾਰੇ ਹੈ ਨਾ, ਇਹ ਮਿਲ ਜਾਣਗੇ ਤੁਹਾਨੂੰ। ਲਓ ਜੀ, ਬਾਕੀ ਆਹ ਪਏ ਨੇ ਸਾਰਾ ਹਨਾ, ਐਵੇਂ ਘੜੀਆਂ ਹੋ ਗਈਆਂ ਜਿਵੇਂ, ਐਵੇਂ ਤੁਹਾਨੂੰ ਸਾਰਾ ਮਿਲ ਜੂਗਾ। ਪਰਸ ਪਏ ਨੇ ਲੇਡੀਜ਼ ਹੈ ਨਾ। ਲਓ ਜੀ, ਕੀ ਰੇਟ ਆ ਬਾਈ ਇਹਨਾਂ ਦਾ? 100 ਰੁਪਏ। ਲਓ ਜੀ, ਬਾਈ ਉਹਨੇ ਕਹਿੰਦੇ 100 ਰੁਪਈਆ। ਬਾਕੀ ਹੋਰ ਵੀ ਕਾਫੀ ਕੁਝ ਤੁਹਾਨੂੰ ਮਿਲ ਜੂਗਾ ਨਾ, ਜਿਵੇਂ ਆਮ ਮੇਲੇ ਦੇ ਵਿੱਚ ਹੁੰਦਾ, ਤੁਸੀਂ ਦੇਖ ਸਕਦੇ ਹੋ। ਲਓ ਜੀ, ਤੇ ਬਾਕੀ ਤਾਂ ਬੱਚੇ ਦੇ ਖੇਡਾਂ ਹੋ ਗਈਆਂ। ਤੇ ਆਜੋ ਚੱਲਦੇ ਹਾਂ ਅੱਗੇ। ਤੇ ਬਾਕੀ ਕਾਫੀ ਤੁਹਾਨੂੰ ਦੁਕਾਨਾਂ ਜਿਹੜੀਆਂ ਮਿਲ ਜਾਣਗੀਆਂ, ਮੈਂ ਤੁਹਾਨੂੰ ਦਿਖਾ ਦਿੰਦਾ ਇੱਕ ਵਾਰ ਫਿਰ ਤੋਂ ਨਾ ਸਾਰੀਆਂ। ਲਓ ਜੀ, ਤੇ ਆਹ ਤੁਸੀਂ ਦੇਖ ਸਕਦੇ ਹੋ ਸਾਰੀ ਹੈ ਨਾ ਸ਼ੌਪ। ਲਓ ਜੀ, ਐਵੇਂ ਸਾਰੀਆਂ ਤੁਹਾਨੂੰ ਦੁਕਾਨਾਂ ਜਿਹੜੀ ਉਹ ਦੇਖਣ ਨੂੰ ਮਿਲ ਜਾਣਗੀਆਂ। ਤੇ ਇੱਧਰਲੀ ਸਾਈਡ ਵੀ ਕੁਛ ਮਿਲ ਜਾਣਗੇ, ਇੱਧਰੋਂ ਵੀ ਤੁਹਾਨੂੰ ਆਪਾਂ ਦਿਖਾ ਦਿੰਦੇ ਹਾਂ। ਤੇ ਆਹ ਦੇਖ ਸਕਦੇ ਹੋ ਜਿਵੇਂ ਨਾ। ਲਓ ਜੀ, ਇੱਧਰੋਂ ਵੀ ਤੁਹਾਨੂੰ ਜਿਹੜੀਆਂ ਕੁਛ ਦੁਕਾਨਾਂ ਨੇ ਉਹ ਦੇਖਣ ਨੂੰ ਮਿਲ ਜਾਣਗੀਆਂ ਸਾਰੀਆਂ।
ਬਾਕੀ ਆਹ ਦੇਖੋ ਬੱਚੇ ਦੀ ਖੇਡਾਂ ਹੋ ਗਈਆਂ ਜਿਵੇਂ ਹਨਾ। ਲਓ ਵੀ, ਤੇ ਆਹ ਬੱਚੇ ਦੀ ਖੇਡਾਂ ਹੋ ਗਈਆਂ ਜਿਵੇਂ ਟਰੈਕਟਰ ਹੋ ਗਏ, ਬਾਕੀ ਆਹ ਹੋਰ ਚੀਜ਼ਾਂ ਹੋ ਗਈਆਂ ਜਿਵੇਂ ਹਨਾ, ਸਾਰੀਆਂ ਮਿਲ ਜਾਣਗੀਆਂ ਤੁਹਾਨੂੰ। ਲਓ ਜੀ, ਬਾਕੀ ਆਹ ਇੱਧਰ ਗਲਾਸ ਵਗੈਰਾ ਹੋ ਗਏ। ਇਹ ਕੰਚ ਦੇ ਨੇ ਬਾਈ?
ਪਲਾਸਟਿਕ।
ਪਲਾਸਟਿਕ ਦੇ। ਲਓ ਜੀ, ਤੁਹਾਨੂੰ ਪਲਾਸਟਿਕ ਦਾ ਸਮਾਨ ਮਿਲ ਜੂ ਸਾਰਾ। ਕੀ ਰੇਟ ਆ ਬਾਈ ਇਹਦਾ?
100 ਰੁਪਏ ਸੇਲ ਹੈ।
100 ਰੁਪਏ ਜਿਹੜੀ ਮਰਜ਼ੀ। ਲਓ ਵੀ ਬਾਈ ਕਹਿੰਦਾ ਜਿਹੜਾ ਮਰਜ਼ੀ ਲੈ ਜਾਓ, 100 ਰੁਪਏ ਸੇਲ ਆ। ਤੇ ਥੋੜਾ ਪਲਾਸਟਿਕ ਦਾ ਤੁਹਾਨੂੰ ਸਾਰਾ ਸਮਾਨ ਮਿਲ ਜੂਗਾ। ਲਓ ਜੀ, ਬਾਕੀ ਆਹ ਦੇਖੋ ਇੱਧਰ ਬਰਤਨ ਐਵੇਂ ਸਾਰੇ ਮਿਲ ਜਾਣਗੇ ਤੁਹਾਨੂੰ ਹਨਾ। ਮਿੱਟੀ ਚੀਨੀ ਜਿਹੜੇ ਬਣੇ ਹੁੰਦੇ ਨੇ ਬਰਤਨ, ਆਪਾਂ ਸਾਰਸ ਮੇਲੇ 'ਚ ਇਹ ਚੀਜ਼ਾਂ ਦੇਖਦੇ ਹਾਂ ਤਾਂ ਤੁਹਾਨੂੰ Jarg ਦੇ ਮੇਲੇ 'ਤੇ ਵੀ ਦੇਖਣ ਨੂੰ ਮਿਲ ਜਾਣਗੀਆਂ ਸਾਰੀਆਂ। ਲਓ ਜੀ, ਕਿੰਨੇ ਦਾ ਬਾਈ ਜੋੜਾ ਇਹ?
100 ਦੇ 6 ਜੀ।
100 ਦੇ ਸੇਲ। ਲਓ ਜੀ, ਬਾਕੀ ਆਹ ਦੇਖੋ ਸਾਰੇ ਹਨਾ ਐਵੇਂ। ਤੇ ਤਕਰੀਬਨ ਤੁਹਾਨੂੰ ਸਾਰਸ ਮੇਲੇ 'ਚ ਇਹ ਚੀਜ਼ਾਂ ਦੇਖਣ ਨੂੰ ਮਿਲਣਗੀਆਂ ਜਿਹੜੀਆਂ ਤੁਹਾਨੂੰ Jarg ਦੇ ਮੇਲੇ 'ਤੇ ਦੇਖਣ ਨੂੰ ਮਿਲਦੀਆਂ ਨੇ। ਲਓ ਜੀ, ਤੇ ਆ ਜਾਓ ਚੱਲਦੇ ਆ ਅੱਗੇ। ਬਾਕੀ ਇੱਧਰ ਵੀ ਹੋਰ ਦੁਕਾਨਾਂ ਹੈਗੀਆਂ ਸਾਰੀਆਂ, ਆਹ ਦੇਖੋ ਸਾਰੀਆਂ ਨਾ ਦੇਖ ਸਕਦੇ ਹੋ। ਲਓ ਵੀ, ਆਹ ਸਾਰੀਆਂ ਤੁਹਾਨੂੰ ਇੱਥੇ ਜਿਹੜੀਆਂ ਸ਼ੌਪ ਕੱਪੜੇ ਦੀਆਂ ਹੋ ਗਈਆਂ, ਆਹ ਜਵੈਲਰੀ ਹੋ ਗਈ ਹੈ ਨਾ, ਬਾਕੀ ਹੋਰ ਵੀ ਕਾਫੀ ਤੁਹਾਨੂੰ ਜਿਹੜੀਆਂ 100 ਦੁਕਾਨਾਂ ਨੇ ਉਹ ਦੇਖਣ ਨੂੰ ਮਿਲ ਜਾਣਗੀਆਂ। ਲਓ ਜੀ, ਆ ਜਾਓ ਜੀ। ਤੇ 20 ਰੁਪਏ, 20 ਰੁਪਏ ਐਂ ਬਾਈ ਉਹਨੀ ਸੇਲ ਬੋਲਦੇ ਆ। ਲਓ ਜੀ, ਆਹ ਪਰਸ ਹੋ ਗਏ ਹਨਾ। ਲਓ ਜੀ, ਤੇ ਇਕੱਠ ਮਤਲਬ ਉਨਾ ਨਹੀਂ ਪਰ ਦੁਕਾਨਾਂ ਬਹੁਤ ਲੱਗ ਗਈਆਂ, ਕਿਉਂਕਿ ਦੂਜਾ ਮੇਲਾ ਬਹੁਤ ਜ਼ਿਆਦਾ ਭਰੂ, ਉੱਥੇ ਤਾਂ ਪੈਰ ਧਰਨ ਨੂੰ ਜਗ੍ਹਾ ਨਹੀਂ ਹੋਣੀ ਉਰੇ,
ਟੀ-ਸ਼ਰਟਾਂ 100 ਰੁਪਏ, 100 ਰੁਪਏ,
ਤੇ ਕਿਉਂਕਿ ਬਹੁਤ ਦੂਰੋਂ ਦੂਰੋਂ ਦੀ ਸੰਗਤ ਤੋਂ ਆਉਂਦੀ ਆ। ਬਾਕੀ ਆਹ ਦੇਖੋ ਸਾਰਾ ਨਾ, ਆਹ ਨੇਲ ਪਾਲਿਸ਼ਾਂ ਹੋ ਗਈਆਂ ਜਿਵੇਂ, ਆਹ ਸਾਰੀ ਚੀਜ਼ਾਂ ਮਿਲ ਜਾਣਗੀਆਂ।
ਸੇਲ ਸੇਲ ਸੇਲ, ਲੋਰਾਂ ਲੋ, ਟੀ-ਸ਼ਰਟਾਂ ਲੋ।
ਲਓ ਜੀ, ਤੇ ਬਾਕੀ ਐਨਕਾਂ ਹੋ ਗਈਆਂ ਉੱਧਰ ਸਾਰੀਆਂ ਨਾ। ਲਓ ਵੀ, ਪਰਸ ਹੋ ਗਏ ਤੇ ਬਾਕੀ ਹੋਰ ਕੱਪੜੇ ਹੋ ਗਏ, ਸਾਰਾ ਤੁਹਾਨੂੰ ਮਿਲ ਜੂਗਾ ਨਾ।
ਟੀ-ਸ਼ਰਟਾਂ 100 ਰੁਪਏ,
ਤੇ ਆਜੋ ਚੱਲਦੇ ਹਾਂ ਅੱਗੇ।
ਸੇਲ ਸੇਲ ਸੇਲ, ਲੋਰਾਂ ਲੋ,
ਤੇ ਬਾਕੀ ਤੁਸੀਂ ਭੋਗ ਨੂੰ ਜਿਹੜਾ ਸਮਾਨ ਉਹ ਵੀ ਲੈ ਸਕਦੇ ਹੋ ਨਾ, ਜਿਵੇਂ ਤੁਸੀਂ ਆਹ ਦੇਖ ਸਕਦੇ ਹੋ ਇੱਧਰ ਐਵੇਂ ਦੇ ਤੁਹਾਨੂੰ ਸਾਰੀਆਂ ਦੁਕਾਨਾਂ ਜਿਹੜੀ ਦੇਖਣ ਨੂੰ ਮਿਲ ਜਾਣਗੀਆਂ। ਤੇ ਹੁਣ ਆਪਾਂ ਚੱਲਦੇ ਹਾਂ ਅੰਦਰ, ਤੇ ਇੱਥੋਂ ਜਿਹੜੀ ਐਂਟਰੀ ਹੋਊਗੀ ਆਪਣੀ, ਤੇ ਸਾਹਮਣੇ ਆ ਗਿਆ ਮੰਦਿਰ। ਤੇ ਆਜੋ ਚੱਲਦੇ ਹਾਂ ਅੰਦਰ ਤੇ ਤੁਹਾਨੂੰ ਦਰਸ਼ਨ ਕਰਾਵਾਂਗੇ ਆਪਾਂ। ਤੇ ਬਾਕੀ ਤੁਸੀਂ ਭੋਗ ਦਾ ਸਮਾਨ ਵੀ ਜਿਹੜਾ ਲੈ ਸਕਦੇ ਹੋ। ਲਓ ਜੀ, ਤੇ ਆਜੋ। ਲਓ ਜੀ, ਲਓ ਵੀ ਬਾਈ ਹੋਣੀ। ਤੇ ਲਓ ਜੀ, ਚੱਲਦੇ ਹਾਂ ਅੱਗੇ। ਅੱਗੇ ਤੁਹਾਨੂੰ ਮਠਿਆਈ ਦੀਆਂ ਦੁਕਾਨਾਂ ਵੀ ਮਿਲ ਜਾਣਗੀਆਂ ਸਾਰੀਆਂ।
ਲਓ ਵੀ, ਕੁਝ ਇਸ ਤਰ੍ਹਾਂ ਦਾ ਸਾਰਾ ਮੇਲੇ ਦਾ ਤੁਹਾਨੂੰ ਆਪਾਂ ਵਿਊ ਜਿਹੜਾ ਦਿੱਤਾ Jarg ਦੇ ਮੇਲੇ ਦਾ। ਇਹ ਅੰਦਰ ਸ਼ਾਪ ਆ ਗਈਆਂ। ਅੰਦਰ ਜਦੋਂ ਆਪਾਂ ਮੰਦਿਰ ਵੱਲ ਨੂੰ ਜਾਂਦੇ ਤਾਂ ਤੁਹਾਨੂੰ ਰਸਤੇ 'ਚ ਸਾਰੀਆਂ ਸ਼ਾਪ ਮਿਲ ਜਾਣਗੀਆਂ, ਦੁਕਾਨਾਂ ਮਿਲ ਜਾਣਗੀਆਂ। ਜਿਵੇਂ ਸੇਲ 10 ਰੁਪਏ ਤੁਸੀਂ ਦੇਖ ਸਕਦੇ ਹੋ ਨਾ। ਲਓ ਵੀ, ਇਹ ਸਾਰੀ 10 ਰੁਪਏ ਲੱਗੀ ਹੋਈ ਹੈ ਸੇਲ। ਤੇ ਬਾਕੀ ਇੱਧਰ ਤੁਸੀਂ ਰਸ ਪੀ ਸਕਦੇ ਹੋ ਗੰਨੇ ਦਾ, ਹਨਾ। ਤੇ ਆਹ ਤੁਹਾਨੂੰ ਸਟੀਲ ਦੇ ਭਾਂਡੇ ਵੀ ਮਿਲ ਜਾਣਗੇ। ਲਓ ਜੀ, ਆਹ ਦੇਖ ਸਕਦੇ ਹੋ ਨਾ ਸਟੀਲ ਦੇ ਭਾਂਡੇ। ਲਓ ਵੀ, ਕੀ ਰੇਟ ਆ ਬਾਈ? ਜਿਹੜਾ ਮਰਜੀ। ਅੱਛਾ, ਜਿਹੜਾ ਬਾਈ ਥੱਲੇ ਪਏ ਨੇ 150 ਦੇ ਦੋ ਨੇ ਬਾਈ ਕਹਿੰਦਾ। ਲਓ ਵੀ, ਬਾਕੀ ਭਾਂਡੇ ਤੁਹਾਨੂੰ ਸਾਰੇ ਮਿਲ ਜਾਣਗੇ, ਤੁਸੀਂ ਦੇਖ ਸਕਦੇ ਹੋ ਨਾ। ਲਓ ਜੀ, ਤੇ ਆ ਜਾਓ ਚੱਲਦੇ ਹਾਂ ਅੱਗੇ। ਤੇ ਆਹ ਹੋ ਗਏ ਬੈਗ ਹੋ ਗਏ ਜਿਵੇਂ, ਹਨਾ। ਤੇ ਉਧਰ ਤੁਹਾਨੂੰ ਆਪਾਂ ਚੰਡੋਲ ਝੂਲੇ ਵੀ ਦਿਖਾਉਂਦੇ ਆ ਸਾਰੇ। ਤੇ ਬਾਕੀ ਬੇਰ ਹੋ ਗਏ, ਹਨਾ। ਲਓ ਜੀ, ਬਾਕੀ ਆਹ ਸਾਰਾ ਤੁਹਾਨੂੰ ਡੇਲੀ ਯੂਜ਼ ਵਾਲਾ ਸਮਾਨ ਮਿਲ ਜੂ। ਤੇ ਬਾਕੀ ਇੱਧਰ ਦੇਖ ਸਕਦੇ ਹੋ ਤੁਸੀਂ ਮਿੱਕੀ ਮਾਊਸ ਹੋ ਗਿਆ, ਜਿਵੇਂ ਮਠਿਆਈ ਦੀਆਂ ਸ਼ਾਪ ਹੋ ਗਈਆਂ, ਸਾਰੀਆਂ ਮਿਲ ਜਾਣਗੀਆਂ। ਤੇ ਪਹਿਲਾਂ ਆਪਾਂ ਚੱਲਦੇ ਹਾਂ ਅੰਦਰ ਮੰਦਿਰ 'ਚ। ਤੇ ਆ ਜਾਓ। ਲਓ ਜੀ, ਤੇ ਆਹ ਸੇਲ 20-20 ਰੁਪਈਏ ਹੈ ਨਾ ਸਾਰੀ। ਲਓ ਜੀ, ਆਪਾਂ ਮੰਦਿਰ 'ਚ ਆ ਗਏ ਤੇ ਹੁਣ ਆਪਾਂ ਪਹਿਲਾਂ ਮੱਥਾ ਟੇਕਦੇ ਹਾਂ ਤੇ ਫੇਰ ਤੁਹਾਨੂੰ ਦਿਖਾਉਂਦੇ ਹਾਂ ਆਪਾਂ ਉਧਰ ਚੰਡੋਲ ਝੂਲੇ ਸਾਰੇ। ਤੇ ਚੰਡੋਲ ਦਾ ਹਜੇ ਮੈਨੂੰ ਲੱਗਦਾ ਆਇਆ ਨਹੀਂ ਹੈਗਾ। ਤੇ ਆ ਜਾਓ, ਬਾਕੀ ਤੁਸੀਂ ਇੱਥੋਂ ਪ੍ਰਸਾਦ ਲੈ ਸਕਦੇ ਹੋ ਨਾ ਮੱਥਾ ਟੇਕਣ ਵਾਸਤੇ। ਤੇ ਆਹ ਜਿਵੇਂ ਤੁਹਾਨੂੰ ਦੁਕਾਨਾਂ ਮਿਲ ਜਾਣਗੀਆਂ, ਇੱਥੋਂ ਤੁਸੀਂ ਪ੍ਰਸਾਦ ਜਿਹੜਾ ਉਹ ਲੈ ਕੇ ਅੰਦਰ ਮੱਥਾ ਟੇਕ ਸਕਦੇ ਹੋ। ਲਓ ਜੀ, ਤੇ ਤੁਹਾਨੂੰ ਇੱਧਰ ਹੀ ਮਿਲ ਜੂਗੀ, ਮੰਨ ਲਓ ਇੱਧਰ ਵੀ ਦੋਨੋਂ ਸਾਈਡ ਇਹ ਤੁਹਾਨੂੰ ਜਿਹੜੀਆਂ ਸ਼ੌਪ ਉਹ ਮਿਲ ਜਾਣਗੀਆਂ, ਦੁਕਾਨਾਂ ਮਿਲ ਜਾਣਗੀਆਂ, ਜਿਵੇਂ ਤੁਸੀਂ ਆਹ ਦੇਖ ਸਕਦੇ ਹੋ ਨਾ। ਤਾਂ ਇੱਥੋਂ ਤੁਸੀਂ ਪ੍ਰਸਾਦ ਲੈ ਕੇ ਨਾ ਜਾ ਕੇ ਅੰਦਰ ਜਾ ਸਕਦੇ ਹੋ। ਲਓ ਜੀ, ਤੇ ਅੰਦਰ ਤੁਸੀਂ ਮੱਥਾ ਟੇਕ ਸਕਦੇ ਹੋ ਜਾ ਕੇ। ਤੇ ਬਾਕੀ ਆਹ ਸਾਰਿਆਂ, ਲਓ ਵੀ, ਤੇ ਆ ਜਾਓ ਚੱਲਦੇ ਹਾਂ ਅੰਦਰ। ਤੇ ਹੁਣ ਆਪਾਂ ਅੰਦਰ ਟੇਕਦੇ ਹਾਂ ਮੱਥਾ ਤੇ ਨਾਲੇ ਤੁਹਾਨੂੰ ਕਰਾਉਂਦੇ ਹਾਂ ਦਰਸ਼ਨ। ਲਓ ਜੀ, ਇਹ ਰਸਤਾ ਜਿਹੜਾ ਮੰਦਿਰ ਨੂੰ ਜਾਂਦਾ ਤੇ ਸਾਹਮਣੇ ਮੰਦਿਰ ਦੀਆਂ ਪੌੜੀਆਂ ਆ ਗਈਆਂ। ਤੇ ਚੱਲਦੇ ਹਾਂ ਮੱਥਾ ਟੇਕਦੇ ਹਾਂ ਆਪਾਂ, ਨਾਲੇ ਤੁਹਾਨੂੰ ਆਪਾਂ ਦਰਸ਼ਨ ਕਰਾਉਂਦੇ ਹਾਂ ਮਾਤਾ ਦੇ ਮੰਦਿਰ ਦੇ। ਆਪਾਂ ਆ ਗਏ।
ਇੱਕ ਸਾਡੇ ਆਂਟੀ ਜੀ 100 ਰੁਪਏ ਦਾਨ ਕਰਕੇ ਗਏ ਨੇ, ਇਹਨਾਂ ਦੇ ਉੱਪਰ ਮਹਾਮਾਈ ਕਿਰਪਾ ਰੱਖੇ। ਤਿੰਨ ਯੁੱਗ ਜਿਹੜਾ ਗਿੱਲਾ ਬੂਟ ਆ ਉਹ ਬੌਲਿਆਂ ਦੀ ਪਾਇਆ ਜਾਵੇ, ਉਹ ਅੰਦਰ।
ਲਓ ਜੀ, ਆਪਾਂ ਮੱਥਾ ਟੇਕ ਲਿਆ।
ਮੰਦਰ ਦੇ ਮੈਨੇਜਰ ਪਰਮਿੰਦਰ ਸਿੰਘ ਪਿੰਦਾ ਭਾਵਾ ਝੱਟ ਦਾ ਪ੍ਰਧਾਨ।
ਇੱਧਰ ਆ ਮਾਤਾ ਕਾਲੀ ਦਾ ਮੰਦਿਰ।
ਕੀ ਕਹਿੰਦਾ ਮੋਟਿਆ?
ਇੱਧਰ ਆ ਮਾਤਾ ਦੀ ਜੋਤ। ਲਓ ਜੀ, ਹੁਣ ਆਪਾਂ ਚੱਲਦੇ ਆਂ।
ਬਾਬਾ ਜੀ ਦੇ ਦਰਬਾਰ ਤੇ ਜੋ ਵੀ ਖਾਤਾ ਭਾਈ।
ਤੇ ਬਹੁਤ ਵਧੀਆ ਪ੍ਰਬੰਧ ਕੀਤੇ ਹੋਏ ਨੇ ਸੰਗਤ ਦੇ ਵਾਸਤੇ, ਤੁਸੀਂ ਦੇਖ ਸਕਦੇ ਹੋ ਨਾ।
ਸਾਰੀਆਂ ਸੰਗਤਾਂ ਨੂੰ Jarg ਦੇ ਪਹਿਲੇ ਮੇਲੇ ਦੀਆਂ, ਜੋ ਕਿ ਵੱਡੇ ਮੇਲੇ ਦੀਆਂ, ਜੋ ਅੱਜ 18 ਤਰੀਕ 18 ਮਾਰਚ ਦਿਨ ਮੰਗਲਵਾਰ ਪਹਿਲਾ ਮੇਲਾ, ਜਿਹਨੂੰ ਕਿ ਵੱਡਾ ਮੇਲਾ ਆਖਿਆ ਜਾਂਦਾ ਹੈ, ਉਹ ਅੱਜ ਦਿਨ ਹੈ। ਸਾਰੀਆਂ ਸੰਗਤਾਂ ਨੂੰ Jarg ਦੇ ਮੇਲੇ ਦੀਆਂ ਲੱਖ ਲੱਖ ਮੁਬਾਰਕਾਂ। ਦੇਸਾਂ ਵਿਦੇਸਾਂ ਦੇ ਵਿੱਚ ਸੰਗਤ ਬੈਠੀ ਨੂੰ Jarg ਦੇ ਮੇਲੇ ਦੀਆਂ ਲੱਖ ਲੱਖ ਮੁਬਾਰਕਾਂ। ਅਤੇ ਨਾਲ ਹੀ ਤੁਹਾਨੂੰ ਚੈਨਲ ਵਾਲੇ ਭਰਾਵਾਂ ਨੂੰ ਅਤੇ ਨਾਲ ਹੀ ਤੁਹਾਨੂੰ ਚੈਨਲ ਵਾਲੇ ਭਰਾਵਾਂ ਨੂੰ ਜਿਹੜੇ ਕਿ Jarg ਦੇ ਮੇਲੇ ਦੀ ਹਰ ਇੱਕ ਗਤੀਵਿਧੀ ਪੰਜਾਬ ਦੇ ਹਰ ਇੱਕ ਖੂੰਜੇ 'ਚ ਕੋਨੇ 'ਚ ਪਹੁੰਚਾਉਂਦੇ ਹੋ ਅਤੇ ਦੇਸਾਂ ਵਿਦੇਸਾਂ ਤੱਕ ਪਹੁੰਚਾਉਂਦੇ ਹੋ, ਤੁਹਾਡਾ ਧੰਨਵਾਦ। ਅਤੇ ਸੰਗਤ ਨੂੰ ਤੁਹਾਡੇ ਚੈਨਲ ਦੇ ਰਾਹੀਂ ਇਹੀ ਬੇਨਤੀ ਕਰਾਂਗੇ ਵੀ ਜਿੱਥੇ ਕਿ ਮਾਤਾ ਸ਼ੀਤਲਾ ਜੀ ਦਾ ਆਸ਼ੀਰਵਾਦ ਲੈਣ ਆਉਂਦੇ ਹੋ, ਜਿੱਥੇ ਕਿ ਮਾਤਾ ਮਸਾਣੀ ਕਾਲੀ ਜੀ ਦਾ ਆਸ਼ੀਰਵਾਦ ਲੈਣ ਆਉਂਦੇ ਹੋ, ਜਿੱਥੇ ਨਿੱਕੀ ਮਾਤਾ ਬਸੰਤੀ ਜੀ ਦਾ ਆਸ਼ੀਰਵਾਦ ਲੈਣ ਆਉਂਦੇ ਹੋ, ਜਿੱਥੇ ਬਾਬਾ ਫਰੀਦ ਸਾਹਿਬ ਜੀ ਦਾ ਆਸ਼ੀਰਵਾਦ ਲੈਣ ਆ ਰਹੇ ਹੋ, ਸਾਰੀਆਂ ਸੰਗਤਾਂ ਨੂੰ ਇਹੀ ਹੱਥ ਜੋੜ ਕੇ ਬੇਨਤੀ ਹੈ ਵੀਰੇ, ਸਰਧਾ ਭਾਵ ਨਾਲ ਆਇਆ ਕਰੋ। ਜੇ ਕੋਈ ਕਿਸੇ ਨੇ ਕੋਈ ਸ਼ੱਕ ਦੂਰ ਕਰਨਾ ਹੋਵੇ ਕਿਸੇ ਵੀ ਤਰ੍ਹਾਂ ਦਾ, ਉਹ Jarg ਦੇ ਮੇਲੇ ਤੇ ਆ ਕੇ ਭਾਈਚਾਰਕ ਸਾਂਝਾਂ ਦੇ ਸਕਦਾ। ਜਿਵੇਂ ਕਹੀਏ ਹਿੰਦੂ ਮੁਸਲਮ ਸਿੱਖ ਈਸਾਈ ਸਾਰੇ ਭਾਈ ਭਾਈ, ਉਹ ਭਾਈ ਭਾਈ ਦੀਆਂ ਸਾਂਝਾਂ ਨੇ ਜੋ ਮੂੰਹ ਬੋਲਦੀ ਤਸਵੀਰ ਆ Jarg ਦੇ ਮੇਲੇ ਦੀ। ਮੈਂ ਇਹੀ ਬੇਨਤੀ ਕਰੂੰਗਾ ਸਾਰੀਆਂ ਸੰਗਤਾਂ ਨੂੰ ਵੀ ਆਪਣੇ ਕੀਮਤੀ ਸਮਾਨ ਦਾ, ਆਪਣੇ ਬੱਚਿਆਂ ਦਾ, ਆਪਣੇ ਗਹਿਣਿਆਂ ਦਾ ਆਪ ਧਿਆਨ ਰੱਖਿਆ ਕਰੋ, ਕਿਉਂਕਿ ਹਰ ਸਾਲ ਜਦੋਂ ਕਿਸੇ ਭੈਣ ਦੀ ਜਾਂ ਵੀਰ ਦੀ ਚੈਨੀ ਕੱਟੀ ਜਾਂਦੀ ਹੈ ਜਾਂ ਕੀਮਤੀ ਸਮਾਨ ਨਿਕਲ ਜਾਂਦਾ, ਉਹ ਸੇਵਾਦਾਰਾਂ ਨੂੰ ਬਹੁਤ ਦੁੱਖ ਲੱਗਦਾ।
ਮੈਂ ਇਹੀ ਤੁਹਾਡੇ ਚੈਨਲ ਰਾਹੀਂ ਕਹਿਣਾ ਚਾਹੁੰਦਾ ਸੰਗਤ ਨੂੰ ਵੀ ਆਪਣੇ ਘਰੇ ਸੇਫ ਕਰਕੇ ਆਇਆ ਕਰੋ ਭਾਈ, ਕੀਮਤੀ ਸਮਾਨ, ਜ਼ਰੂਰਤਮੰਦ ਹੀ ਪੈਸੇ ਲੈ ਕੇ ਆਇਆ ਕਰੋ ਦਰਬਾਰ ਤੇ, ਅਤੇ ਆਪਣੇ ਬੱਚਿਆਂ ਦਾ ਗਹਿਣਿਆਂ ਦਾ ਧਿਆਨ ਰੱਖਿਆ ਕਰੋ, ਅਤੇ ਮਾਤਾ ਸ਼ੀਤਲਾ ਦੇ ਦਰਬਾਰ ਤੇ ਮੱਥਾ ਟੇਕ ਕੇ ਮਿੱਟੀ ਜ਼ਰੂਰ ਕੱਢ ਕੇ ਜਾਇਆ ਕਰੋ ਭਾਈ। ਜੋ ਚੇਚਕ ਬਿਮਾਰੀ ਚੱਲੀ ਸੀ, ਜੋ ਬਰਸੜਿਆਂ ਦਾ ਪ੍ਰਸ਼ਾਦ, ਜਿਵੇਂ ਕਿ ਕਹਿ ਲਓ ਸੋਮਵਾਰ ਨੂੰ ਬਰਸੜਿਆਂ ਦਾ ਪ੍ਰਸ਼ਾਦ ਬਣਦਾ ਅਤੇ ਮੰਗਲਵਾਰ ਨੂੰ ਭੋਗ ਲੱਗਦਾ ਇਸ ਦਰਬਾਰ ਦੇ ਉੱਪਰ, ਠੀਕ ਆ ਜੀ। ਅਤੇ ਸੰਗਤ ਨੂੰ ਬੇਨਤੀ ਹੈ ਮਿੱਟੀ ਕੱਢ ਕੇ ਜ਼ਰੂਰ ਜਾਇਆ ਕਰੋ ਅਤੇ ਆਪਣੇ ਬੱਚਿਆਂ ਨੂੰ ਵੀ ਦੱਸਿਆ ਕਰੋ ਵੀ ਮਿੱਟੀ ਦੀ ਮਾਨਤਾ ਇਹ ਆ ਭਾਈ, ਮਾਤਾ ਸ਼ੀਤਲਾ ਰਹਿਮ ਕਰ, ਰਹਿਮ ਕਰ, ਰਹਿਮ ਕਰ, ਦੁੱਖ ਦਲਿੱਦਰ ਦੂਰ ਕਰ, ਜੋ ਵੀ ਆਸ ਮੁਰਾਦ ਸੰਗਤ ਲੈ ਕੇ ਆਈ ਆ ਪੂਰੀ ਜ਼ਰੂਰ ਕਰ। ਇਹਦਾ ਇਹ ਬੋਲ ਕੇ, ਜਾਣੀ ਕਿ ਜਿਹਨੂੰ ਨਹੀਂ ਵੀ ਬੋਲਣਾ ਆਉਂਦਾ ਇਹ ਕਹਿ ਦੋ ਵੀ ਮਾਤਾ ਸ਼ੀਤਲਾ ਸਾਡੇ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖ, ਅਸੀਂ ਤੇਰੇ ਬੱਚੇ ਹਾਂ, ਠੀਕ ਆ ਜੀ। ਜੋ ਮਾਨਤਾ ਅਸੀਂ ਪਹਿਲਾਂ ਵੀ ਵੀਰਾਂ ਦੇ ਕਈ ਚੈਨਲਾਂ ਤੇ ਦੱਸਿਆ ਵੀ ਜੋ ਥਾਂ ਲਵਾਉਣ ਦੀ ਮਾਨਤਾ, ਇਹ ਵੀ ਹੁਣ ਇੱਕ ਮਾਨਤਾ ਹੀ ਬਣ ਗਈ ਹੈ। ਜਿਵੇਂ ਕਹਿ ਲਓ ਕੋਈ ਵੀ ਕੁਛ ਉਰੇ ਮੰਗ ਲਵੇ ਉਹਦੀ ਮਾਨਤਾ ਪੂਰੀ ਹੋ ਜਾਂਦੀ ਆ, ਕਿਉਂਕਿ ਅਣਜਾਣ ਕੁਛ ਵੀ ਮੰਗ ਲਵੇ ਰੱਬ ਤਾਂ ਰੱਬ ਆ ਜੀ, ਉਹਨੇ ਦੇਣਾ ਹੀ ਆ ਵੀ ਲੈ ਜਾ ਭਾਈ ਝੋਲੀਆਂ ਭਰ ਕੇ, ਕਿਉਂਕਿ ਰੱਬ ਆ ਉਹ, ਉਹਦੀ ਮਹਿਮਾ ਬੜੀ ਆ। ਕਿਉਂਕਿ ਜਿਹੜੀ ਮਾਨਤਾ ਅਸਲ ਮਾਇਨੇ ਦੇ ਵਿੱਚ ਦੇਖਿਆ ਜਾਵੇ, ਜੋ ਸਾਡੇ ਬਜ਼ੁਰਗ ਦੱਸਦੇ ਆ ਰਹੇ ਸੀ ਪਹਿਲੇ ਦਿਨ ਤੋਂ ਵੀ ਜੋ ਅੱਗੇ ਕੋਈ ਜਗਰਾਉਂ ਤੋਂ ਆਇਆ, ਮੋਗੇ ਤੋਂ ਆਇਆ, ਧਰਮਕੋਟ ਤੋਂ ਆਇਆ, ਪੰਜਾਬ ਦੇ ਕਿਸੇ ਵੀ ਖੂੰਜੇ ਚੋਂ ਆਇਆ, ਕੋਨੇ ਚੋਂ ਆਇਆ, ਅਤੇ ਉਹ ਆਪਣਾ ਪਿੰਡ ਮੰਨਦੇ ਸੀ ਵੀ ਇਹ ਸਾਡਾ ਪਿੰਡ ਆ, ਵੀ ਜੇ ਆਪਾਂ ਉਰੋਂ ਵਿਛੜ ਗਏ, ਮੇਲੇ ਦੇ ਵਿੱਚ ਕਿਤੇ ਘੁੰਮਣ ਚਲੇ ਗਏ, ਤਾਂ ਜਿੰਨੇ ਮਰਜ਼ੀ ਆਪਾਂ ਨੂੰ ਟਾਈਮ ਹੋ ਜਾਵੇ ਤਾਂ ਆਪਾਂ ਇੱਥੇ ਇਕੱਠੇ ਹੋ ਜਾਣਾ। ਉਹ ਪਿੰਡ ਉਹਨਾਂ ਦਾ ਹੁੰਦਾ ਸੀ, ਉੱਥੇ ਉਹ ਇਕੱਠੇ ਹੋ ਕੇ ਫਿਰ ਮਹਾਰਾਣੀ ਦਾ ਆਸ਼ੀਰਵਾਦ ਲੈ ਕੇ ਸਾਰੇ ਜਾਣੇ ਉਹ ਜਗ੍ਹਾ ਤੇ ਜਿੱਥੇ ਉਹ ਇੱਟਾਂ ਦਾ ਮੜਾ ਬਣਾਉਂਦੇ ਸੀ, ਕੱਚੀਆਂ ਇੱਟਾਂ ਹੁੰਦੀਆਂ ਸੀ ਜਦੋਂ ਉਹ ਸਮੇਂ ਦੇ ਵਿੱਚ, ਕੱਚੀਆਂ ਇੱਟਾਂ ਦਾ ਮੜਾ ਬਣਾ ਕੇ ਉਹਨਾਂ ਨੇ ਫਿਰ ਉੱਥੇ ਇਕੱਠੇ ਹੋ ਜਾਣਾ, ਫਿਰ ਆਪਣੇ ਪਿੰਡਾਂ ਨੂੰ ਜਾਣਾ ਸੁੱਖ ਸ਼ਾਂਤੀ ਨਾਲ। ਅਤੇ ਅੱਜ Jarg ਵਾਲੀ ਜਿਵੇਂ ਕਹਿ ਲਓ ਮਾਤਾ ਦੀ ਮਹਿਮਾ ਪੂਰੀ ਆ, ਝੋਲੀਆਂ ਖੁੱਲੀਆਂ ਨੇ, ਉਹ ਮਹਾਰਾਣੀ ਦੇ ਦਰਬਾਰ ਤੇ ਜੋ ਵੀ ਕੁਛ ਅਗਲਾ ਮੰਗਦਾ, ਜਿਵੇਂ ਉਰੇ ਮਾਤਾ ਦੇ ਦਰਬਾਰ ਤੇ ਕੁੱਕੜੀਆਂ ਚੜ੍ਹਦੀਆਂ ਨੇ ਜੀ, ਮੁਰਗੀਆਂ, ਭੇਡੂ, ਬੱਕਰੇ ਜਾਂ ਹੋਰ ਵੀ ਹਰ ਇੱਕ ਤਰ੍ਹਾਂ ਦਾ ਪ੍ਰਸ਼ਾਦ ਇਸ ਦਰਬਾਰ ਤੇ ਆ ਕੇ ਲੱਗਦਾ। ਮਾਤਾ ਮਸਾਣੀ ਜੀ ਦੇ ਦਰਬਾਰ ਤੇ, ਮਾਤਾ ਕਾਲੀ ਜੀ ਦੇ ਦਰਬਾਰ ਤੇ, ਮਾਤਾ ਸ਼ੀਤਲਾ ਜੀ ਦੇ ਦਰਬਾਰ ਤੇ, ਬਾਬਾ ਫਰੀਦ ਜੀ ਦੇ ਦਰਬਾਰ ਤੇ, ਨਿੱਕੀ ਮਾਤਾ ਬਸੰਤੀ ਜੀ ਦੇ ਦਰਬਾਰ ਤੇ। ਮੈਂ ਤਾਂ ਤੁਹਾਡੇ ਚੈਨਲ ਰਾਹੀਂ ਇਹੀ ਗੱਲ ਕਹਿਣਾ ਵੀ ਭਰਾਵੋ ਇਕੱਠੇ ਰਹੋ, ਸੰਦੇਸ਼ ਵਧੀਆ ਦਿਓ, ਆਪਣੇ ਭੈਣ ਭਾਈਆਂ ਨੂੰ ਨਾਲ ਜੋੜੋ, ਨਾ ਕਿ ਤੋੜੋ। ਕਿਉਂਕਿ ਸਾਨੂੰ ਸਭ ਤੋਂ ਪਹਿਲਾਂ ਉਸ ਅੱਲਾ ਨੇ, ਉਸ ਵਾਹਿਗੁਰੂ ਨੇ, ਉਸ ਰਾਮ ਨੇ, ਉਸ ਭਗਵਾਨ ਨੇ, ਉਸ ਗੋਡ ਨੇ ਸਾਨੂੰ ਇਨਸਾਨ ਬਣਾਇਆ। ਸਭ ਤੋਂ ਵੱਡੀ ਹੁੰਦੀ ਆ ਇਨਸਾਨੀਅਤ। ਜੇ ਅਸੀਂ ਇਨਸਾਨ ਬਣ ਕੇ ਇਨਸਾਨ ਦੇ ਕੰਮ ਨਾ ਆਏ ਤਾਂ ਦੁਨੀਆ ਤੇ ਆਉਣ ਦਾ ਕੋਈ ਫਾਇਦਾ ਨਹੀਂ। ਅਸੀਂ ਤਾਂ ਇਹੀ ਕਹਿੰਦੇ ਆ। ਅਤੇ ਜੋ ਪਖੰਡਵਾਦ ਫੈਲਾਉਂਦੇ ਨੇ, ਜਿਵੇਂ ਕਿ ਮੈਂ ਕਈ ਚੈਨਲਾਂ ਤੇ ਦੇਖਦਾ, ਹੁਣ ਬਾਬੇ ਆ ਕੇ ਕਹਿੰਦੇ ਨੇ ਵੀ ਸਿਰ ਘੁਮਾਉਣ ਨਾਲ ਕੋਈ ਬਾਬਾ ਨਹੀਂ ਆਉਂਦਾ, ਕਿਉਂਕਿ ਉਹਨਾਂ ਨੇ ਪਹਿਲਾਂ ਆਪਣੀਆਂ ਜੇਬਾਂ ਫੁੱਲ ਭਰੀਆਂ ਹੁੰਦੀਆਂ ਨੇ ਇਹ ਕੰਮ ਕਰਕੇ।
ਕਿਉਂਕਿ ਮੈਂ ਇਹ ਗੱਲ ਤੁਹਾਡੇ ਚੈਨਲ ਰਾਹੀਂ ਤਾਂ ਕਹਿਣਾ ਚਾਹੁੰਦਾ ਵੀ ਸਾਡੀ 8ਵੀਂ 9ਵੀਂ ਪੀੜ੍ਹੀ ਇਸ ਦਰਬਾਰ ਤੇ ਸੇਵਾ ਕਰ ਰਹੀ ਆ ਅਤੇ ਨਾ ਅਸੀਂ ਆਪਣੇ ਦਾਦੇ ਨੂੰ, ਨਾ ਅਸੀਂ ਆਪਣੇ ਪੜਦਾਦੇ ਨੂੰ, ਨਾ ਅਸੀਂ ਆਪਣੇ ਬਾਪ ਨੂੰ, ਨਾ ਅਸੀਂ ਆਪਣੇ ਭਾਈਆਂ ਨੂੰ, ਨਾ ਅਸੀਂ ਆਪਣੀ ਮਾਂ ਨੂੰ ਇਸ ਦਰਬਾਰ ਤੇ ਖੇਡਦੇ ਨਹੀਂ ਦੇਖਿਆ ਵੀ ਸਾਡੇ ਤੇ ਜਾਂ ਕੋਈ ਪੀਰ ਆ ਗਏ ਜਾਂ ਕੋਈ ਮਾਤਾ ਆ ਗਈ, ਨਾ, ਕਿਉਂਕਿ ਇਸ ਤਰ੍ਹਾਂ ਦੇ ਬੱਚੇ ਆ, ਇਹ ਤੋਂ ਭੁੱਲਾਂ ਬਖਸ਼ਾ ਰਹੇ ਆ। ਜਿੱਥੇ ਸਾਰੀ ਦੁਨੀਆ ਤੋਂ ਮੰਗਦੀ ਆ, ਅਸੀਂ ਵੀ ਇਹ ਤੋਂ ਹੀ ਮੰਗ ਰਹੇ, ਕਿਉਂਕਿ ਰੱਬ ਦਾ ਘਰ ਆ ਜੋ ਰੱਬ ਦਾ ਹੀ ਘਰ ਹੁੰਦਾ। ਕੁਝ ਮੰਗਣਾ ਹੁੰਦਾ ਤੁਸੀਂ ਪਖੰਡਬਾਜ਼ ਨਾ ਕਰੋ, ਉਈਓ ਮੰਗ ਲਓ ਵੀ ਸਾਨੂੰ ਰੋਟੀ ਦੀ ਲੋੜ ਆ ਭਾਈ, ਸਾਡੇ ਬੱਚੇ ਪਲਦੇ ਨੇ, ਸਾਡੇ ਬੱਚੇ ਸਕੂਲਾਂ 'ਚ ਪੜ੍ਹਦੇ ਨੇ, ਉਈਓ ਕਿਸੇ ਨੂੰ ਕਹਿ ਦੂ ਜੇ ਕਿਸੇ ਦਾ ਕੰਮ ਹੋ ਜਾਂਦਾ ਉਹ ਕਰ ਦੂਗਾ। ਪਰ ਕਿਤੇ ਨਾ ਕਿਤੇ ਜੋ ਪਖੰਡਵਾਦ ਆ ਉਹਨੂੰ ਨਾ ਫੈਲਾਓ, ਭਾਈਚਾਰਕ ਸਾਂਝਾਂ ਬਣਾ ਕੇ ਰੱਖੋ। ਮੇਰਾ ਇਹੀ ਸੰਦੇਸ਼ ਆ। ਆਖਰ ਦੇ ਵਿੱਚ ਇਹੀ ਬੇਨਤੀ ਕਰਦਾ, ਜਿਸ ਜ਼ਬਾਨ ਚੋਂ ਕੋਈ ਲਫ਼ਜ਼, ਸੰਗਤ ਵੱਡੀ ਹੁੰਦੀ ਆ, ਕੋਈ ਲਫ਼ਜ਼ ਗਲਤ ਬੋਲਿਆ ਹੋਵੇ, ਕਿਸੇ ਦੀ ਭਾਵਨਾ ਨੂੰ ਠੇਸ ਲੱਗੀ ਹੋਵੇ, ਵੈਸੇ ਮੈਂ ਗਲਤ ਕੁਝ ਨਹੀਂ ਬੋਲਿਆ, ਫਿਰ ਵੀ ਮੈਨੂੰ ਮਾਫ ਕਰਿਓ। ਸਾਰੀਆਂ ਸੰਗਤਾਂ ਨੂੰ Jarg ਦੇ ਮੇਲੇ ਦੀਆਂ ਲੱਖ ਲੱਖ ਮੁਬਾਰਕਾਂ। ਜੈਕਾਰਾ ਬਾਬਾ ਫਰੀਦ ਸਾਹਿਬ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਲੈ ਲੈ ਬਾਬਾ, ਬਾਬਾ ਢੋਲ ਤਾਂ ਵਜਾ ਦੇ ਫਿਰ। ਲਓ ਵੀ ਆਪਾਂ ਮੱਥਾ ਟੇਕ ਕੇ ਆ ਗਏ ਤੇ ਇੱਧਰ ਤੁਹਾਨੂੰ ਦਿਖਾਉਣੇ ਆ ਝੂਲੇ। ਪਹਿਲਾਂ ਤੁਹਾਨੂੰ ਦਿਖਾਉਣੇ ਆ ਮਠਿਆਈ ਦੀਆਂ ਦੁਕਾਨਾਂ ਤੇ ਆ ਜਿਵੇਂ ਜਲੇਬੀਆਂ ਕੱਢਦੇ ਨੇ ਬਾਈ ਹੁਣੀ ਗਰਮ ਗਰਮ। ਲਓ ਵੀ ਕੀ ਰੇਟ ਆ ਬਾਈ ਜਲੇਬੀ ਦਾ ਐਤਕੀ? ਜਲੇਬੀ ਦਾ ਕੀ ਰੇਟ ਆ? ਹੈ ਜੀ 150 ਰੁਪਏ ਕਿਲੋ। ਲਓ ਵੀ ਬਾਕੀ ਆ ਸਾਰੀ ਮਠਿਆਈ ਤੁਸੀਂ ਦੇਖ ਸਕਦੇ ਹੋ ਇੱਧਰ ਹਨਾ। ਤੇ ਇਹਨੂੰ ਕੀ ਕਹਿੰਦੇ ਆ? ਗਜਲਾ, ਖਜਲਾ, ਖਜਲਾ, ਖਜਲਾ। ਲਓ ਵੀ ਹੈ ਜੀ ਓਕੇ, ਯੂਪੀ ਦੀ। ਠੀਕ ਆ, ਠੀਕ ਆ। ਲਓ ਵੀ ਯੂਪੀ ਦੀ ਮਠਿਆਈ ਆ ਇਹ। ਹਾਂ ਜੀ, ਹੁਣ ਤਾਂ ਆਮ ਹੋ ਗਈ। ਹਾਂ ਜੀ ਹਾਂ, ਹੁਣ ਤਾਂ ਤਕਰੀਬਨ ਸਾਰੇ ਮੇਲਿਆਂ ਦੀ ਹੁੰਦੀ ਆ ਇਹ। ਸਪਾਰ ਵੱਧ ਹੁੰਦੀ ਆ। ਹਾਂ, ਸਪਾਰ ਤਾਂ ਬਹੁਤ ਹੁੰਦੀ ਆ। ਲਓ ਵੀ ਬਾਕੀ ਆ ਮਠਿਆਈ ਤੁਸੀਂ ਦੇਖ ਸਕਦੇ ਹੋ ਨਾ। ਤੇ ਬਾਕੀ ਇੱਧਰ ਬਾਈ ਪਕੌੜੇ ਕੱਢਦਾ। ਲਓ ਵੀ ਤੇ ਬਾਕੀ ਆ ਇੱਧਰ ਆ ਗਈਆਂ ਸਾਰੀਆਂ ਦੁਕਾਨਾਂ ਤੇ ਇੱਥੇ ਤੁਹਾਨੂੰ ਬੈਠਣ ਨੂੰ ਮਿਲ ਜੂ, ਤੁਸੀਂ ਬੈਠ ਸਕਦੇ ਹੋ ਨਾ। ਲਓ ਵੀ ਤੇ ਬਾਕੀ ਇੱਧਰ ਸਾਰੀਆਂ ਦੁਕਾਨਾਂ ਤੁਸੀਂ ਦੇਖ ਸਕਦੇ ਹੋ ਨਾ। ਤੇ ਮੈਂ ਤੁਹਾਨੂੰ ਉੱਧਰੋਂ ਦਿਖਾ ਦਾਂ ਚੰਡੋਲ ਝੂਲੇ, ਤੇ ਚੰਡੋਲ ਤਾਂ ਸੌਰੀ ਹੈ ਨਹੀਂ। ਤੇ ਜਿਵੇਂ ਆਹ ਦੇਖੋ ਨਾ, ਬੱਚਿਆਂ ਦੀਆਂ ਖੇਡਾਂ ਹੋ ਗਈਆਂ ਜਿਵੇਂ।
ਲਓ ਵੀ ਆ ਗਈਆਂ ਜਿਵੇਂ ਹੈ ਨਾ, ਬਾਕੀ ਆਹ ਆ ਗਈਆਂ ਤੇ ਇੰਨੇ ਕੁ ਝੂਲੇ ਹਜੇ ਆਏ ਨੇ ਤੇ ਅਗਲੇ ਮੇਲੇ ਨੂੰ ਮਿਲਾ ਜਾਣਗੇ ਵੱਧ। ਬਾਕੀ ਆਹ ਦੇਖੋ, ਤੇ ਆਹ ਟ੍ਰੇਨ ਆ ਗਈ ਬੱਚਿਆਂ ਵਾਲੀ, ਤੇ ਆਹ ਆ ਗਈ ਡਰੈਗਨ ਟ੍ਰੇਨ। ਲਓ ਜੀ, ਤੇ ਆਹ ਆ ਗਈ ਇੱਧਰ, ਤੇ ਬਾਕੀ ਇੱਧਰ ਮਿੱਕੀ ਮਾਊਸ। ਲਓ ਜੀ, ਤੇ ਆਹ ਬਾਈ ਹੁਣੀ ਲਾ ਨਹੀਂ ਇਹੀ ਲਾਈ ਹੋਈ ਹੈ ਤਾਂ ਸੌਰੀ। ਤੇ ਬਾਕੀ ਇੱਧਰ ਸਾਰਾ ਤੁਹਾਨੂੰ ਦਿਖਾਤਾ ਆਪਾਂ। ਲਓ ਵੀ Jarg da mela ਤੁਹਾਨੂੰ ਆਪਾਂ ਦਿਖਾਤਾ, ਬਾਕੀ ਚੱਲਦੇ ਆ ਉੱਧਰ ਹੁਣ। ਤੇ ਮਠਿਆਈ ਦੀਆਂ ਦੁਕਾਨਾਂ ਨਾ, ਬੱਚੇ ਦੇ ਖੇਡਾਂ, ਬਹੁਤ ਸਾਰੀਆਂ ਤੁਹਾਨੂੰ ਜਿਹੜੀਆਂ ਐਕਟੀਵਿਟੀ ਉਹ ਦੇਖਣ ਨੂੰ ਮਿਲ ਜਾਣਗੀਆਂ। ਤੇ ਆ ਜਾਓ, ਤੇ ਹੁਣ ਆਪਾਂ ਚੱਲਦੇ ਹਾਂ। ਤੇ ਇੱਧਰ ਲਓ ਵੀ ਅੱਗੇ ਵੀ ਤੁਹਾਨੂੰ ਮਠਿਆਈ ਦੀਆਂ ਦੁਕਾਨਾਂ ਮਿਲ ਜਾਣਗੀਆਂ। ਤੇ ਆਹ ਜਿਵੇਂ ਦੇਖ ਸਕਦੇ ਹੋ ਜਲੇਬੀਆਂ ਕੱਢੀਆਂ ਪਈਆਂ ਨੇ ਬਾਈ ਨੇ ਗਰਮਾ ਗਰਮ ਨਾ। ਤੇ ਬਾਕੀ ਹੋਰ ਦੇਖ ਸਕਦੇ ਹੋ। ਲਓ ਜੀ, ਇਹ ਗੁੜ 'ਚ ਹੈ ਜੀ, ਗੁੜ 'ਚ, ਇਹ ਗੁੜ ਵਾਲੀ ਹੈ ਜੀ। ਲਓ ਜੀ, ਆਹ ਗੁੜ ਵਾਲੀ ਵੀ ਮਿਲ ਜੂਗੀ। ਉਹ ਚੀਨੀ ਵਾਲੀ ਹੈ ਨਾ ਜੀ? ਉਹ ਚੀਨੀ ਵਾਲੀ ਆ। ਲਓ ਜੀ, ਬਾਕੀ ਆ ਬਰਫੀ ਦੇਖ ਸਕਦੇ ਹੋ ਨਾ ਤੁਸੀਂ। ਲਓ ਜੀ, ਤੇ ਬਾਕੀ ਅੱਗੇ ਹਾਂਜੀ ਗੋਭੀ ਵਾਲੇ ਹੈਗੇ, ਪਨੀਰ ਵਾਲੇ, ਗੋਭੀ ਵਾਲੇ। ਲਓ ਵੀ ਗੋਭੀ ਵਾਲੇ ਮਿਲ ਜਾਣਗੇ। ਤੇ ਆਹ ਗਜਲਾ ਹੋ ਗਿਆ ਜਿਵੇਂ ਬਾਈ ਨੇ ਦੱਸਿਆ ਨਾ ਸਾਰਾ। ਤੇ ਹੁਣ ਤਾਂ ਪੰਜਾਬ 'ਚ ਮਿਲਣਾ ਆਮ ਹੋ ਗਈ। ਤੇ ਲਓ ਵੀ, ਤੇ ਸਪਾਰ ਦੇ ਮੇਲੇ ਤੁਹਾਨੂੰ ਇਹ ਬਹੁਤ ਦੇਖਣ ਨੂੰ ਮਿਲ ਜੂਗੀ। ਲਓ ਜੀ, ਵੈਸੇ ਹੁਣ ਤਾਂ ਤਕਰੀਬਨ ਸਾਰੇ ਮੇਲੇ ਦੀ ਹੁੰਦੀ ਹੈ, ਹੁਣ ਤਾਂ ਸਾਰੇ ਮੇਲੇ ਦੀ ਹੁੰਦੀ ਹੈ ਨਾ। ਲਓ ਵੀ, ਤੇ ਬਾਕੀ ਇੱਧਰ ਪਾਰਕਿੰਗ ਵਗੈਰਾ ਵੀ ਹੈਗੀ ਹੈ ਨਾ, ਜੇ ਤੁਸੀਂ ਪਾਰਕਿੰਗ ਕਰਨਾ ਆਪਣਾ ਮੋਟਰਸਾਈਕਲ ਤਾਂ ਪਾਰਕਿੰਗ ਕਰ ਸਕਦੇ ਹੋ। ਤੇ ਐਵੇਂ ਦਾ ਕੋਈ ਸਾਰਾ ਆਪਾਂ ਤੁਹਾਨੂੰ ਜਿਹੜਾ ਮੇਲਾ ਉਹ ਦਿਖਾਇਆ। ਲਓ ਵੀ ਆਪਾਂ ਤੁਹਾਨੂੰ ਦਿਖਾਤਾ ਤਕਰੀਬਨ ਸਾਰਾ Mela jarg ਦਾ। ਤੇ ਬਾਕੀ ਹੁਣ ਮੇਲਾ ਜਿਹੜਾ ਕਾਫੀ ਉਹ ਕਹਿ ਸਕਦੇ ਵੀ ਮੱਗ ਗਿਆ, ਕਿਉਂਕਿ ਇਕੱਠ ਹੋ ਗਿਆ ਕਾਫੀ, ਜਿਵੇਂ ਤੁਸੀਂ ਦੇਖ ਸਕਦੇ ਹੋ ਨਾ। ਲਓ ਵੀ ਬਾਕੀ ਆਹ ਦੁਕਾਨਾਂ ਵਗੈਰਾ ਤੁਸੀਂ ਸਾਰੀਆਂ ਦੇਖ ਸਕਦੇ ਹੋ। ਤੇ ਆਹ ਜਿਵੇਂ ਇੱਧਰ ਬੱਚੇ ਦੀ ਖੇਡਾਂ ਹੋ ਗਈਆਂ ਸਾਰੀਆਂ। ਲਓ ਜੀ, ਤੇ ਹੁਣ ਤੁਸੀਂ ਦੇਖ ਸਕਦੇ ਹੋ ਨਾ ਦੁਕਾਨਾਂ ਤੇ ਇਕੱਠ ਹੋਣ ਲੱਗ ਗਿਆ, ਕਿਉਂਕਿ ਹੁਣ ਸੰਗਤ ਜਿਹੜੀ ਆ ਰਹੀ ਆ। ਤੇ ਬਾਕੀ ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ ਵੀ ਤੁਸੀਂ ਕਿੱਥੋਂ ਕਿੱਥੋਂ ਆਪਣੀ ਜਿਹੜੀ ਵੀਡੀਓ ਦੇਖਦੇ ਹੁੰਦੇ ਹੋ ਨਾ, ਤਾਂ ਜਰੂਰ ਕਮੈਂਟ ਕਰਿਓ। ਬਾਕੀ ਵੀਡੀਓ ਚੰਗੀ ਲੱਗੀ ਆ ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਐਵੇਂ ਦੀ ਹੋਰ ਵੀਡੀਓ ਦੇਖਣ ਲਈ। ਲਓ ਜੀ, ਤੇ ਆਹ ਤੁਹਾਨੂੰ ਸਾਰੀ ਆਪਾਂ ਜਿਹੜੀਆਂ ਦੁਕਾਨਾਂ ਉਹ ਦਿਖਾਤੀਆਂ ਦੀਆਂ ਨਾ। ਤੇ ਹੁਣ ਕਾਫੀ ਸੰਗਤ ਆ ਰਹੀ ਹੈ, ਤੁਸੀਂ ਦੇਖ ਸਕਦੇ ਹੋ। ਲਓ ਜੀ, ਬਾਕੀ ਕਾਫੀ ਦੂਰ ਤੱਕ ਜਿਹੜੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ, ਤੁਸੀਂ ਦੇਖ ਸਕਦੇ ਹੋ ਨਾ। ਲਓ ਜੀ, ਤੇ ਆਹ ਸਾਰੀਆਂ ਤੁਸੀਂ ਹੈ ਨਾ ਦੇਖ ਸਕਦੇ ਹੋ ਦੁਕਾਨਾਂ। ਬਾਕੀ ਚਲੋ ਠੀਕ ਆ ਜੀ, ਹੁਣ ਤੁਹਾਨੂੰ ਅੱਗੇ ਥੋੜ੍ਹੀ ਆਪਾਂ ਦੁਕਾਨਾਂ ਦਿਖਾ ਦਿੰਦੇ ਹਾਂ ਤੇ ਫਿਰ ਆਪਾਂ ਵੀਡੀਓ ਨੂੰ ਐਂਡ ਕਰ ਦੇਣਾ। ਤੇ ਬਾਕੀ ਹੁਣ ਤੁਹਾਨੂੰ ਦਿਖਾਵਾਂਗੇ ਅਗਲਾ ਮੇਲਾ, ਜਿਹੜਾ ਕਿ ਅਗਲੇ ਮੰਗਲਵਾਰ ਦਾ। ਪਹਿਲਾਂ ਬਣਾਤੀ ਲੈ, ਥੋੜ੍ਹੀ ਹੋਰ ਬਣਾ ਦਿੰਦੇ ਆ ਬਾਈ। ਲੈ ਸਾਡਾ Amrit gill vlogs, ਲੈ ਵੀ ਬਾਈ ਉਹਨਾਂ ਦੀ ਬਣਾਤੀ ਬਾਈ। ਹੈਂ ਸਾਰੇ ਕਿਤੇ ਆ Amrit gill vlogs. ਲਓ ਵੀ 50 ਰੁਪਏ ਤੱਕ ਆ ਕੋਈ ਵੀ ਚੀਜ਼ ਹੈ, 20, 30, 50 ਹੈ। ਠੀਕ ਆ, ਲਓ ਵੀ ਬਾਈ ਉਹਨਾਂ ਕੋਲ ਆ ਜਿਓ। ਓਕੇ ਬਾਈ। ਹਾਂ ਜੀ ਹਾਂ। ਲਓ ਵੀ ਬਾਈ ਉਹਨੇ ਕਹਿੰਦੇ ਸਾਡੀ ਬਣਾ ਦੇ। ਤੇ ਆਹ ਕੱਪੜਾ ਹੋ ਗਿਆ ਜਿਵੇਂ ਹੈ ਨਾ। ਲਓ ਵੀ ਦੁਪੱਟੇ ਵਗੈਰਾ ਮਿਲ ਜਾਣਗੇ ਸਾਰੇ ਤੁਹਾਨੂੰ। ਤੇ ਆ ਜਾਓ ਚੱਲਦੇ ਹਾਂ ਹੁਣ ਆਪਾਂ। ਲਓ ਵੀ ਅੱਗੇ ਆ ਗਈ ਜੀ ਆਪਾਂ, ਮੈਂ ਤੁਹਾਨੂੰ ਅੱਗੇ ਵੀ ਦਿਖਾ ਦਈਏ। ਤੇ ਅੱਗੇ ਤੁਸੀਂ ਦੇਖ ਸਕਦੇ ਹੋ ਨਾ, ਤੁਹਾਨੂੰ ਬਹੁਤ ਦੂਰ ਤੱਕ ਜਿਹੜੀਆਂ ਦੁਕਾਨਾਂ ਨੇ ਉਹ ਦੇਖਣ ਨੂੰ ਮਿਲ ਜਾਣਗੀਆਂ। ਲਓ ਜੀ, ਲੈ ਭਰਾ ਲੈ। ਤੇ ਆਹ ਦੇਖੋ ਇੱਧਰ ਵੀ ਪਰਸ ਹੋ ਗਏ ਨਾ, ਬੈਗ ਹੋ ਗਏ ਸਾਰੇ, ਐਵੇਂ ਤੁਹਾਨੂੰ ਸਾਰੇ ਜਿਹੜੇ ਦੇਖਣ ਨੂੰ ਮਿਲ ਜਾਣਗੇ। ਕਾਫੀ ਦੂਰ ਤੱਕ ਜਿਹੜੀ ਦੁਕਾਨਾਂ ਲੱਗੀਆਂ ਹੋਈਆਂ ਨੇ। ਤੇ ਆ ਬੱਚੇ ਦੇ ਖੇਡਾਂ ਹੋ ਗਈਆਂ ਜਿਵੇਂ। ਲਓ ਜੀ, ਤੇ ਬਾਕੀ ਆਹ ਦੇਖ ਸਕਦੇ ਹੋ ਸਾਰਾ ਇੱਧਰ। ਲਓ ਜੀ, ਬਾਕੀ ਤੁਹਾਨੂੰ ਪੰਜਾਬੀ ਜੁੱਤੀ ਮਿਲ ਜੂ ਲੈ ਬਾਈ ਕੋਲੇ। ਲਓ ਜੀ, ਪੰਜਾਬੀ ਜੁੱਤੀ ਹੈ ਜੀ। ਲਓ ਜੀ, ਪੰਜਾਬੀ ਜੁੱਤੀ ਵੀ ਤੁਹਾਨੂੰ Jarg ਦੇ ਮੇਲੇ ਤੇ ਮਿਲ ਜੂ। ਕੀ ਰੇਟ ਆ ਜੀ ਇਹਦਾ? 200 ਰੁਪਏ। ਠੀਕ ਆ ਜੀ। ਤੇ ਬਾਕੀ ਆ ਬੱਚੇ ਦੇ ਖੇਡਾਂ ਹੋ ਗਈਆਂ ਸਾਰੀਆਂ ਨਾ। ਤੇ ਇਹ ਬਾਕੀ ਆ ਪਰਸ ਵਗੈਰਾ ਐਵੇਂ ਸਾਰੀਆਂ ਤੁਹਾਨੂੰ ਜਿਹੜੀਆਂ ਸ਼ੌਪ ਉਹ ਮਿਲ ਜਾਣਗੀਆਂ ਦੇਖਣ ਨੂੰ। ਲਓ ਵੀ ਤੁਹਾਨੂੰ ਦਿਖਾਉਂਦੇ ਲੇਡੀ ਦੁਪੱਟੇ 150 ਦੇ ਦੋ, ਤੇ ਐਵੇਂ ਦਾ ਸਾਰਾ ਦੁਪੱਟਾ ਹੋਊਗਾ। ਲਓ ਵੀ 150-150 ਦੇ ਤੁਹਾਨੂੰ ਮਿਲ ਜਾਣੇ ਆ ਇਹ ਦੋ।
ਉਹ 100 ਦੀਆਂ ਦੋ ਨੇ ਉੱਧਰ ਵਾਲੀਆਂ।
ਅੱਛਾ, ਆਹ 100 ਦੀਆਂ ਨੇ। ਕਿਹੜੀਆਂ 100 ਵਾਲੀਆਂ ਨੇ? ਅੱਛਾ, 100 ਵਾਲੀਆਂ, ਠੀਕ ਆ। ਆਹ ਤੁਹਾਨੂੰ 100 ਰੁਪਏ ਦੀ ਮਿਲ ਜਾਣੀ ਹੈ। ਲਓ
ਆਹ ਦੇ ਦੀ ਵੀਰੇ ਸਾਨੂੰ ਇੱਕ ਆਹ ਦੇ ਦੀ।
ਲੈ ਵੀ ਬਾਈ ਉਹਨੇ ਤਾਂ ਲੈ ਚੱਲੇ ਭਾਈ,
ਇਹ ਕਿੱਦਣ ਤੋਂ ਪੈ ਜੂਗੀ?
ਅੱਜ ਹੀ ਪੈ ਜਾਣੀ ਅੱਜ ਹੀ।
ਇਹ 100 100 ਦੀਆਂ ਜੀ। ਇਹ 100 100 ਦੀਆਂ ਨੇ।
ਠੀਕ ਆ ਜੀ, ਇਹ 100 100 ਦੀਆਂ।
ਇਹ 100 100 ਦੀਆਂ, ਉਹ 150 ਦੀ ਇੱਕ ਆ।
ਠੀਕ ਆ ਜੀ, ਠੀਕ ਆ ਜੀ। ਲਓ ਜੀ, ਤੇ ਲਓ ਵੀ ਤੁਹਾਨੂੰ ਪੰਜਾਬੀ ਜੁੱਤੀ ਦਿਖਾਉਂਦੇ ਆ ਜਿਹੜੀ ਕਿ 100 ਰੁਪਏ ਦੀ ਆ। ਤੇ ਆਹ ਦੇਖ ਸਕਦੇ ਹੋ, ਐਵੇਂ ਦੀ ਤੁਹਾਨੂੰ ਮਿਲ ਜੂ, ਬੱਚੇ ਵਾਲੀ ਮਿਲ ਜੂਗੀ। ਬਾਕੀ ਵੱਡੇ ਸਾਈਜ਼ ਵੀ ਹੈਗੇ ਹੈ ਜੀ।
ਹਾਂਜੀ, ਸਾਰੇ ਵੱਡੇ ਕਢਾਈ ਵਾਲੀਆਂ ਜੀ, ਘੁੰਗਰੂ ਵਾਲੀਆਂ ਜੀ, ਸਾਰੀਆਂ 100 ਦੀਆਂ ਜੀ।
ਠੀਕ ਆ, ਠੀਕ ਆ, ਕਢਾਈ ਵਾਲੀਆਂ ਤੇ ਜਿਹੜੀ ਮਰਜ਼ੀ ਹੋਵੇ 100 ਰੁਪਏ ਦੀ ਹੈ ਜੀ। ਠੀਕ ਆ, ਠੀਕ ਆ। ਲਓ ਜੀ, ਬਾਈ ਉਹਨੇ ਕਹਿੰਦੇ ਵੀ 100 ਰੁਪਏ ਦੀ ਆ, ਤੇ ਤੁਸੀਂ ਇਹ ਵੀ ਆ ਕੇ ਮੇਲੇ ਤੇ ਲੈ ਸਕਦੇ ਹੋ। ਲਓ ਜੀ, ਲਓ ਵੀ ਜਿੰਨੀ ਵੀ ਸੰਗਤ ਆਉਂਦੀ ਉਹਨੂੰ ਪਾਰਕਿੰਗ ਦੀ ਬਹੁਤ ਸਮੱਸਿਆ ਆਉਂਦੀ, ਤਾਂ ਮੈਂ ਤੁਹਾਨੂੰ ਦੱਸਦਾ ਵੀ ਤੁਹਾਨੂੰ ਇੱਥੇ ਬਹੁਤ ਵਧੀਆ ਜਿਹੜੀ ਪਾਰਕਿੰਗ ਮਿਲ ਜੂਗੀ। ਜਿਵੇਂ ਤੁਸੀਂ ਇੱਥੇ ਗੱਡੀ, ਮੋਟਰਸਾਈਕਲ ਕੋਈ ਵੀ ਆਪਣਾ ਪਾਰਕ ਕਰ ਸਕਦੇ ਹੋ। ਤੇ ਆਹ ਸੜਕ ਦੇ ਉੱਪਰ ਹੀ ਪਾਰਕਿੰਗ ਆ। ਲਓ ਜੀ।
ਹਾਂਜੀ, ਅੱਜ ਆਪਾਂ ਤੁਹਾਨੂੰ ਦਿਖਾਇਆ Jarg ਦਾ mela। ਸੋ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ ਜੀ। ਵੀਡੀਓ ਤੁਹਾਨੂੰ ਚੰਗੀ ਲੱਗਿਆ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਤੁਹਾਨੂੰ ਹੋਰ ਕਿਸੇ ਨਵੀਂ ਵੀਡੀਓ। ਤੁਹਾਡਾ ਸਾਰਿਆਂ ਦਾ ਇੱਥੇ ਤੱਕ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।